ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਤੇ ਟਰੈਕਟਰ ਖੜਾ ਬਾਈ ਛੱਤੀ ਸੌ ਦੋ ਆਪਣੇ ਕੋਲ, ਆਪਣੇ ਮਿੱਤਰ ਕੋਲੇ ਖੜਾ ਏ। ਤੇ ਮੈਂ ਵੀ ਚਲਾਇਆ ਹੋਇਆ ਟਰੈਕਟਰ ਉਹ ਆਪਣਾ ਜਵੀ ਜੁਵੀ ਦੇ ਗੇੜੇ ਲਾਏ ਦੇ ਉਹਦੇ ਨਾਲ ਮੈਂ ਉਹਦੇ। ਤੇ ਉਹ ਟਰੈਕਟਰ ਹੈਗਾ ਬਾਈ ਵਿਕਾਊ, ਉਹਦੇ ਕੋਲ ਇੱਕ ਛੱਤੀ ਤੀਹ ਹੈ, ਇੱਕ ਛੱਤੀ ਸੌ ਦੋ ਟਰੈਕਟਰ ਹੈ। ਜਿਹੜਾ ਛੱਤੀ ਸੌ ਦੋ ਟਰੈਕਟਰ ਆ ਉਹਨੇ ਵੇਚਣਾ, ਉਹ ਫੋਰ ਵੀਲ ਲੈਣਾ ਟਰੈਕਟਰ ਉਹਨੇ ਕੋਈ ਹੋਰ। ਤੇ ਟਰੈਕਟਰ ਹੈਗਾ ਬਹੁਤ ਸਾਫ਼, ਸਤਾਰਾਂ ਮਾਡਲ ਹੈ, ਸਤਾਰਾਂ ਦੇ ਲਾਸਟ 'ਚ ਆਇਆ ਹੋਇਆ ਟਰੈਕਟਰ ਮੈਨੂੰ ਲੱਗਦਾ ਉਹ। ਤੇ ਰਿਲਾਇੰਸ ਕੰਪਨੀ ਦੇ ਉਹਦੇ ਟਾਇਰ ਪਏ ਪਏ ਆ ਨਵੇਂ, ਚਾਰੇ ਟਾਇਰ ਨਵੇਂ ਆ ਉਹਦੇ। ਤੇ ਥ੍ਰੀ ਸਪੀਡ ਟਰੈਕਟਰ ਆ ਉਹ। ਜੇ ਕਿਸੇ ਨੇ ਵੀਰ ਨੇ ਆਪਣੇ ਨੇ ਲੈਣਾ ਹੋਇਆ, ਟਰਬੋ ਬਾਈ ਲੱਗੀ ਹੋਈ ਆ ਟਰੈਕਟਰ ਨੂੰ। ਟਰੈਕਟਰ 'ਚ ਜ਼ੋਰ ਬਹੁਤ ਆ ਵੀ ਸਮਝ ਲਓ ਛੱਤੀ ਤੀਹ ਜਿੰਨੇ ਜ਼ੋਰ ਮਾਰਦਾ ਟਰੈਕਟਰ ਉਹ। ਸੈੱਟ ਬਹੁਤ ਆ ਇੰਜਣ, ਉਹਨੇ ਤਾਂ ਵੇਚਣਾ ਏ ਟਰੈਕਟਰ, ਉਹਨੇ ਫੋਰ ਵੀਲ ਲੈਣਾ ਕਿਉਂਕਿ ਉਹਦੇ ਕੋਲ ਫਿਰ ਕਹਿੰਦਾ ਦੋ ਟੂ ਵੀਲ ਹੋ ਗਏ, ਕਹਿੰਦਾ ਹੁਣ ਇੱਕ ਕਹਿੰਦਾ ਫੋਰ ਵੀਲ ਲੈ ਲੈਣਾ, ਹੁਣ ਗਾਹਾਂ ਗਾਹਾਂ ਕਹਿੰਦਾ ਫੋਰ ਵੀਲ ਦਾ ਜ਼ਮਾਨਾ ਚੱਲਦਾ।
ਮਨਦੀਪ ਹੈਗਾ ਇਹ?
ਹਾਂ, ਮਨਦੀਪ ਕੋਲ ਖੜਾ, ਤੁੰਗ ਕੋਲ।
ਹੂੰ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਪਾ ਦੂੰਗਾ ਵੀਡੀਓ। ਬਾਕੀ ਨੰਬਰ ਬਾਈ ਮੇਰੇ ਹੀ ਲੈ ਲਓ ਤੁਸੀਂ, ਸੌਦਾ ਸਮਝ ਲਓ ਵੀ ਮੈਂ ਹੀ ਕਰਨਾ ਏ, ਆਪਾਂ ਆਪਣੀ ਜ਼ਿੰਮੇਵਾਰੀ ਪਰੇ ਟਰੈਕਟਰ ਦੇਣਾ ਉਹ।
ਫੋਟੋਆਂ ਪਾ ਦੀ।
ਫੋਟੋਆਂ ਆਪਣੇ ਕੋਲ ਹੈਗੀਆਂ ਟਰੈਕਟਰ ਦੀਆਂ, ਜੇ ਕਿਸੇ ਵੀਰ ਨੇ ਲੈਣਾ ਤਾਂ ਸੰਪਰਕ ਜ਼ਰੂਰ ਕਰ ਲਿਓ ਮੇਰੇ ਨਾਲ ਬਾਈ।
ਛੱਤੀ ਟੂ।
ਛੱਤੀ ਸੌ ਦੋ, ਚਾਰੇ ਟਾਇਰ ਨਵੇਂ, ਰੇਡੀਅਲ ਹੈ ਮੋਰ ਪਿਛਲੇ ਟਾਇਰ ਉਹਦੇ, ਠੀਕ ਆ। ਤੇ ਹੂੰ ਹਾਂ, ਤੇ ਡਿਮਾਂਡ ਹੈਗੀ ਉਹਦੀ ਪੰਜ ਲੱਖ ਸੱਠ ਹਜ਼ਾਰ ਰੁਪਇਆ ਟਰੈਕਟਰ ਦੀ।
ਟਰੈਕਟਰ ਸਾਫ ਆ, ਆਪਣੇ ਬੀਜ ਲੈਣ ਵੀ ਆਇਆ ਤਾਂ ਮੈਂ ਕਹਿੰਦਾ ਉਹ ਨਾ। ਹਾਂ, ਠੀਕ ਹੈ।
ਬਾਕੀ ਮੌਕੇ ਪਰ ਬਾਈ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ ਬੰਦਿਆਂ ਦਾ ਜਿਨ੍ਹਾਂ ਨੇ ਲੈ ਕੇ ਜਾਣਾ ਹੋਇਆ।
ਸਤਾਰਾਂ ਮਾਡਲ।
ਹਾਂ, ਸਤਾਰਾਂ ਮਾਡਲ, ਟਰੈਕਟਰ ਸਾਫ਼ ਬਹੁਤ।
ਭਾਈ ਦੱਸਿਓ ਜ਼ਰੂਰ ਹੈ ਨਾ।
ਹਾਂ, ਸੰਪਰਕ ਕਰ ਲਿਓ ਬਾਈ ਜੇ ਕਿਸੇ ਨੇ ਲੈਣਾ ਹੋਇਆ।
ਆਹ
ਨੰਬਰ ਹੈਗਾ ਮੇਰਾ ਛਿਹੱਤਰ ਛਿਆਨਵੇਂ ਪਝੱਤਰ ਜ਼ੀਰੋ ਇੱਕ ਸੌ ਉਣਹੱਤਰ, ਮੈਨੂੰ ਕਾਲ ਕਰ ਲਿਓ। ਤੁਸੀਂ ਜਾ ਕੇ ਟਰੈਕਟਰ ਦੇਖ ਆਇਓ, ਫੋਟੋ ਆਪਾਂ ਨੇ ਵੀਡੀਓ 'ਚ ਪਾ ਦੇਣੀ ਆ। ਤੇ ਜਿਹਨੇ ਲੈਣਾ ਹੋਇਆ ਸੌਦਾ ਤੁਹਾਡਾ ਜਦੇ ਮੈਂ ਵਿੱਚ ਪੈ ਕੇ ਕਰਵਾ ਦੇਣਾ।
ਜਦ ਇਹ ਸੌਦਾ ਕਰ ਦੇਣਾ। ਵਾਹ।
ਟਰੈਕਟਰ ਦੀ ਜ਼ਿੰਮੇਵਾਰੀ ਹੋਊਗੀ ਪੂਰੀ ਆਪਣੀ, ਕੋਈ ਚੱਕਰ ਨਹੀਂ ਹੈਗਾ। ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਬਾਈ ਬਲੌਗ 'ਚ।
ਉਹ ਇੱਟ ਲਿਆ ਰੋੜਾ ਰੋੜਾ ਲਿਆ ਚੱਕ ਯਾਰ ਉੱਥੇ ਤੇ। ਸਤਿ ਸ੍ਰੀ ਅਕਾਲ ਜੀ।
ਬਾਕੀ ਅੱਜ ਬਜਾਈ ਲੱਗਿਆ ਸ਼ੁਰੂ ਕਰਨ ਗੰਨੇ ਦੀ। ਅਠਾਰਾਂ
ਫੱਟੇ ਦੇ ਬਹੁਤ ਚੱਲਦੇ ਆ।
ਇੱਕ ਸੌ ਅਠਾਰਾਂ।
और और लिया साला।
ਦੂਆ ਬੰਦਾ ਤਾਂ ਬਾਈ ਧੋਖਾ ਦੇ ਗਿਆ, ਬੰਦਾ ਖੜਿਆ ਆਪਣੇ ਨਾਲ ਹੁਣ ਮਿੱਠੂ।
ਉਹ ਮਿੱਠੂ ਆ, ਓ ਮਿੱਠੂ,
ਸਪਰੇਅ ਵੀ ਇਹੀ ਕਰਦਾ ਤਾ ਸਾਰੀ ਗੰਨੇ ਨੂੰ।
हम्म
ਕਿਹਦੇ ਬੀਜਣਾ? ਇਹਦੇ ਬਾਅਦ ਗੰਨਾ ਕਿਹਦਾ ਬੀਜਣਾ ਹੁਣ?
जगदीप का।
जगदीप का।
ਕਾਲਾ ਕਹਿੰਦਾ ਮੇਰਾ ਬੀਜਣਾ ਹੈ।
ਕਾਲੇ ਦਾ ਬੀਜੋ ਯਾਰ ਗੰਨਾ, ਐ ਨਾ ਕਰੋ, ਕਾਲੇ ਦਾ ਬੀਜ ਦੋ।
किसका?
कल को कल बंदा बढ़ जाएगा तो
ਕੱਲ੍ਹ ਨੂੰ ਬੰਦੇ ਆਉਂਗੇ, ਉਹਦਾ ਬੀਜੋ ਯਾਰ, ਲੇਟ ਹੁੰਦਾ, ਚੋਈ ਵਾਲੇ ਖੇਤ ਆ ਉਹਦੇ।
फिर उसको दो किलो ना है तो इकट्ठे
ਤੂੰ ਤਾਂ ਚੋਈ ਵਾਲਾ ਚੋਈ ਵਾਲਾ ਖੇਤ ਹੈ।
ਬੀਜ ਦੋ ਯਾਰ।
परसों को उसका बीजूंगा।
ਹਾਂ, ਕੱਲ੍ਹ ਨੂੰ ਉਹਦਾ ਬੀਜ ਕਰਕੇ ਉਹਦਾ ਬੀਜ ਦੋ ਯਾਰ।
ਜਗਦੀਪ ਦਾ ਕਿੰਨਾ ਬੀਜਣਾ ਹੈ?
कल को एक किलो
किला ही है।
ਕਿੱਲਾ ਹੀ ਆ ਉਹਦਾ ਵੀ, ਉਹ ਕਿੱਲਾ ਛੋਟੇ ਨੂੰ ਫੜਦੇ ਆ, ਉਹਦੇ ਕਾਲੇ ਦੇ ਢਾਈ ਤਿੰਨ ਕਿੱਲੇ ਆ।
ਕਿੱਲਾ ਹੀ ਆ,
हाँ,
ਢਾਈ ਤਿੰਨ।
ਹੂੰ,
उसका परसों से बीजूंगा।
उसमें बंदा आ जाएगा, खासा हो जाएंगे।
ਪਰਸੋਂ ਨੂੰ
परसों को हो जाएगा सात आठ बंदा।
ਬਸ ਠੀਕ ਆ, ਬੀਜ ਦੋ ਬਸ ਫਿਰ ਉਹਦਾ ਵੀ ਯਾਰ।
ਆ ਫੇਰ ਠੀਕ ਹੈ।
ਉਹ ਮੈਨੂੰ ਕਹੀ ਜਾਂਦਾ ਏ, ਕਹਿੰਦਾ ਤੁਸੀਂ ਨਹੀਂ ਆਉਣ ਦਿੰਦੇ।
ਕਹਿੰਦਾ ਤੁਸੀਂ ਨਹੀਂ ਆਉਣ ਦਿੰਦੇ। ਮੈਂ ਸਾਡੇ ਤਾਂ ਖੇਤ ਮਾਂ ਦੇ ਮੁੜੇ ਇਹ ਘਰ ਆਏ ਹੁਣ ਨੂੰ ਬੀਜ ਵੀ ਤਾਂ ਦੇਣਾ।
दो बंदा था, दो बंदा थोड़ी ना बोला।
ਹੈਂ
ਇੱਥੇ ਆ ਗਏ ਤੇ ਗੰਨਾ ਵੱਢਣ ਤੁਰਦੇ ਫੇਰ ਮੁੜ ਗਏ।
मैं रहता तो हो जाता दो बंदा। जब बीच में किया।
ਉਰੇ ਛੱਡ ਯਾਰ, ਦਸਤਾਨੇ ਆਏ ਪਾ ਦੇ ਜਗ੍ਹਾ ਸਿਆਲ ਹੁੰਦਾ।
ਐਸੇ ਕਰ ਐਸੇ।
ਤੇ ਤੇ ਕਿਹੜਾ ਖੁੱਲਦਾ ਉਹ?
चलिए मार इतना इतना पंगा ना
ਮਿੱਠੂ ਬਿਮਾਰੀ ਨਹੀਂ ਹੈਗੀ ਨਾ ਕੋਈ ਵੀ ਬੀਜ ਨੂੰ, ਹਨਾ?
एक भी बीमारी नहीं,
जरा कुंडा इसका बेकार ना ना सब चलिए आया
ਬਿਮਾਰੀ ਵਿੱਚ ਕਾ ਕਾਣਾ ਗੰਨਾ ਕੋਈ ਨਹੀਂ ਹੈਗਾ, ਦਿਲ ਹੈ।
एक भी करना नहीं।
ਵਜਨ ਦਉਣਾ ਨੇ ਪੂਰਾ ਨਾ।
बहुत मीठा हो गया गन्ना ये,
ਮਿੱਠਾ ਹੋ ਗਿਆ। ਅੱਛਾ
बाबा उन मारिया उन दबा हुआ है।
कल खाया था, बहुत मीठा है।
ਦੱਬਤਾ
ਚੱਲ ਠੀਕ ਆ ਫਿਰ ਤਾਂ।
ਇੱਥੇ ਵੀ ਤਾਂ ਕਹਿੰਦੇ ਚੱਲੇ ਸਾਲੀ ਤਾਂ ਹੀ ਆ।
ਪਹੁੰਚ ਗਏ ਜੀ ਖੇਤਾਂ 'ਚ ਤੇ ਹੁਣ ਦੇਖਦੇ ਆ। ਮੈਂ ਨਾਲੇ ਡੱਬਾ ਲੈ ਕੇ ਆਉਂਦਾ ਏ, ਇੰਨੇ ਨੂੰ ਤੁਸੀਂ ਵੱਢਣ ਲੱਗੋ, ਇਹਨੂੰ ਨਾਲੇ ਫਾਲੇ ਪਾ ਲਿਆ ਮਾ। ਠੀਕ ਆ?
ठीक
ਉਹਨੂੰ ਕਹ ਹੌਲੀ ਚੱਲ ਮਾੜਾ ਜਾ,
बोलना तो शीशा के अंदर सुनाई नहीं देगा।
ਜਾਂ ਕਹਿ ਕੇ ਭੱਜ ਜਾ। ਉਹਨੂੰ ਕਹ ਹੌਲੀ ਚੱਲ, ਉਹਨੂੰ ਤਾਂ ਹੁਣ ਘੁਮਾ ਦੇਣਾ ਸਾਰੇ ਖੇਤ ਮੇ ਟਰੈਕਟਰ।
हौली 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 जाइएगा, हौली हौली सीधा बोलिए चलेगा।
ਹੋਰ ਛੋਟਾ ਗੇਅਰ ਲਾ ਲਾ ਕਹਿਦਾ,
और जो
ਥੋੜਾ ਜਿਹਾ ਹੌਲੀ ਕਰ ਲੈ, ਰੇਸ ਘੱਟ ਕਰ ਲੈ ਥਲੇ ਦੀ। ਹਾਂ
थोड़ा घन की तो बहुत घन न की उसे टीका हटाइए हटाइए।
ਲੱਗ ਜਾ ਵੱਢਣ। ਉਹ ਟੋਟੀ ਛੋਟੀ ਰੱਖੀ ਪੱਛੀ, ਠੀਕ ਆ?
ठीक है जी, सीधी सीधी होनी चाहिए।
ਹਾਂ ਚਾਰ ਚਾਰ ਅੱਖਾਂ ਦੀ ਰੱਖਦੀ ਬਸ,
बस
ਸਿੱਧਾ ਰਹੇ ਗੰਨਾ, ਪੱਛੀ ਖੜੀ ਨਾ ਹੋਵੇ, ਬਸ ਬਲ ਕੱਢੀ ਜਾਇਓ।
डिंगा से हम लोग का अपने चलने में औखा होता रहता है, डिंगा का पच्ची गिराने में भी औखा होता है।
ਹੂੰ ਆਹੋ ਖੇਤ ਭਾਈ ਬਣਿਆ ਹੋਇਆ ਪੂਰਾ।
सारा का पैर जो रखो फिर भी वो दबेगा नहीं।
ਬਾਕੀ ਬੀਜ ਦੇ ਅੱਜ ਕਰਦੇ ਆ ਤਿਆਰੀ ਫਿਰ, ਹੁਣ ਬੀਜ ਕੇ ਫਿਰ ਕਣਕ ਵੱਲ ਨੂੰ ਹੋਈ ਹੈ ਗੰਨਾ।
ਪੀਆ ਨਹੀਂ
ਹਾਂ ਭਾਈ ਮਿੱਠੂ ਚੱਲੀਏ,
फोन मारिए,
ਚਾਹ ਪੀ ਜਾਂਦਾ ਸਾਰੀ ਦਿਹਾੜੀ, ਚਾਹ ਪੀ ਜਾਂਦਾ ਇਹ।
चाय का भी बहुत है भाई,
ਫੇਰ ਮੈਂ ਤਾਂ ਨਹੀਂ ਪੀਣੀ, ਮੈਂ ਦੋ ਦੋ ਟਾਈਮ ਦੀ ਲਿਆ ਥੋੜੀ ਚਾਹ ਇਹ। ਸੁਬਾਹ ਦੀ ਯਾਰ ਤਾਂ ਦਸ ਵਜੇ ਦੀ, ਦਸ ਤਾਂ ਵੱਜੇ ਗਏ ਗਿਆਰਾਂ,
कोई नहीं
ਚੱਲ ਉੱਥੇ ਲਿਆਉਂਗੇ ਹੋਰ।
ਗਿਆਰਾਂ ਦੇ ਹੁਣ ਬਾਰਾਂ ਵਜੇ।
कोई नहीं पीता है।
ਨਾ ਨਾ ਹੁਣ ਤਾਂ ਸ਼ਾਮ ਨੂੰ ਪੀਣੀ ਨਾ ਮੈਂ
ਹੂੰ
ਚਾਹ ਵੀ ਖੁੱਲੀ ਆਉਂਦੀ ਐ।
ਲੱਦ ਹੋ ਗਿਆ ਆ।
ਲੱਦ ਤਾਂ ਉਹ ਆ ਭਰੀ ਆ ਵੱਜੂਗੀ ਨਹੀਂ ਯਾਰ।
ਭਰੀ ਕਿੱਧਰ ਨੂੰ ਗੇਰਤੀ?
ना ना एक नंबर है किसके
ਲੰਬਰ ਨਹੀਂ ਹੈਗਾ, ਮੂੰਹ 'ਤੇ ਵੱਜਣੀ ਕਹਿੰਦੇ। ਲੰਬਰ ਤਾਂ ਮੈਨੂੰ ਦਿਖਦਾ ਵੀ ਇੱਕ ਲੰਬਰ ਹੈਗਾ।
मुंह पर कहाँ फंसेगा ये बाहर में गाँव में जाना है।
ਬਾਰ ਬਾਰ ਵੱਢ ਕੇ ਇਹਨੂੰ ਵਿੱਚ ਸਿੱਟ ਦੇ। ਹੋ ਮਿੱਠੂ, ਇਹਦੇ ਮੂੰਹ 'ਤੇ ਵੱਜੂ ਗੰਨਾ ਸਾਲਾ, ਬਾਂਸ ਵਰਗਾ ਗੰਨਾ ਮੂੰਹ 'ਤੇ ਵੱਜ ਗਿਆ, ਗਾਸੀ ਪਾ ਦੇਣੀ ਇਹਨੇ।
ਸੱਟ ਨਾ ਮਰਾ ਦਿਓ ਯਾਰ ਕਿਸੇ ਦੇ, ਜ਼ਿੰਦਗੀ ਬਹੁਤ ਕੀਮਤੀ ਆ।
ਕਹਿੰਦਾ ਬਹੁਤ ਲੋਟ ਆ, ਕਹਿੰਦਾ ਭਰੀ ਦੱਸ ਆਹ
थोड़ा और उधर को कर देता है।
ਖੜੀ ਕਰ ਦੋ ਭਰੀ ਨੂੰ ਯਾਰ,
ਸਿਰੇ ਲਾ
खारे चल जाती मेरे
ਕਿਸੇ ਦੇ ਮੂੰਹ ਪਰ
ਯਾਰ, ਸਿਰੇ
कमले,
ਵੱਜੂਗੀ ਕਿਆ ਫਾਇਦਾ।
ਲਾ ਤੂੰ ਨੇ
वो खारा चल जाती है आराम से।
खरा चल जाती है आराम से।
ਖੜਾ ਹੀ ਜਾਣੇ ਤਾਂ ਇਹਨੇ ਸਿੱਧੀ ਸਿੱਧੀ ਹੈ।
जगह बहुत ना है।
ਖੜੀ ਕਰ ਦੋ, ਹੁਣ ਕਿਆ ਹੋ ਗਿਆ?
करिए बापू अपना खड़ा कर दीजिए।
ਬਾਪੂ ਹੁਣ ਕਹੂਗਾ ਭਾਈ ਦਾ ਫਸਾਤੀ ਨਾ ਵਿੱਚ। ਲੈ
ਤੋੜ ਦੇ ਯਾਰ ਤੂੰ ਜ਼ੋਰ।
खड़े गिर रहता सीधे।
ਆ ਜਾ ਆ ਜਾ। ਲੈ ਲੈ, ਇਹਦੇ ਉੱਪਰ ਸਿੱਧੀ ਥੜੀ ਨੂੰ ਆਏ, ਸਿੱਧੀ ਦੇ ਉੱਪਰ ਉੱਥੇ ਜੜ ਮਾਰ, ਜੜ ਮਾਰ ਉਹਦੇ ਉੱਪਰ।
खड़ा कर दे तोड़ के।
खरा मार, खरा खरा मार दे।
ਬਾ ਠੀਕ ਆ ਪਾਪਾ ਜੀ, ਰਹਿਣ ਦੋ।
ਹੁਣ ਗੱਲ ਬਣੀ ਹੈ, ਹੁਣ ਠੀਕ ਹੈ।
ठीक है, अब चाय पी लो।
ਚੱਲੀਏ
ਚਾਹ ਪੀ ਲਓ ਘੁੱਟ ਘੁੱਟ।
नहीं पियेंगे, बहुत गर्मी।
ਚੱਲੀਏ।
ਚਲਾ ਕੰਮ ਵੀ ਆ,
कोई घर में झोरा उरा हो।
ਦੋ ਜਾਣੇ ਬੈਠ ਜਾਓ ਉੱਪਰੇ, ਦੋ ਜਾਣੇ ਭਰੀਆਂ ਕੋਲੇ ਖੜ ਜਾਓ ਰੀ।
ਗਰਮੀ ਨੂੰ ਗਰਮੀ ਮਾਰੂ ਤੇ ਕਹਿੰਦਾ ਮੇਰੇ ਨਾਲ ਬਹਿ ਜਾਓ।
ਦੋ ਜਾਣੇ ਲੈ ਜਾ, ਦੋ ਜਾਣੇ।
ਆਉ ਤਾਂ ਬਣਾ ਫੱਟਾ ਪਹਿਲਾਂ।
ਫੱਟਾ ਲਾ ਕੇ ਬੰਦ ਦੋ।
ਨਾ ਨਾ ਪਿੱਛੇ ਬਹਿ ਜਾਣਾ ਇੱਕ ਨੇ ਦੋ ਨੇ।
ਚਲੋ ਠੀਕ ਆ ਜੀ।
फटा।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਜਾ ਆ ਜਾ, ਮੱਥਾ ਟੇਕ ਪਹਿਲਾਂ।
ਗੁਰਿੰਦਰ ਵੀ ਭਾਈ ਪਹੁੰਚੇ ਅੱਜ। ਚੱਲ ਮੱਥਾ ਟੇਕ ਗੰਨਾ ਬੀਜੀਏ।
ਹਾਂ, ਉੱਧਰ ਦੇਖ ਲੈ ਪੜਤਾ ਉਹਨਾਂ ਨੇ, ਦੇਖ ਲੈ ਸਾਰੇ ਢੇਰੇ ਢੇਰੇ ਲਾਤੇ ਉੱਧਰ ਪੱਟ ਕੇ।
ਬਾਕੀ ਇੱਧਰ ਭਾਈ ਵੱਟ ਤੇ ਆ ਲੱਗਿਆ ਹੋਇਆ ਮਾਰੋ ਮਾਰ, ਵੀਹ ਪੱਚੀ ਭਰੀਆਂ ਰਹਿ ਗਈਆਂ।
ਵੀਹ ਭਰੀਆਂ ਰਹਿ ਗਈਆਂ ਵੱਢਣੇ ਨੂੰ। ਗੁਲਾਬ ਜਾਮਣ ਵੀ ਆ ਗਈ, ਗੁਲਾਬ ਜਾਮਣ ਵੀ ਆ ਗਈ ਭਾਈ।
ਬਜਾਈ ਲੱਗੇ ਸ਼ੁਰੂ ਕਰਨ ਹੁਣ।
ਖੰਮਣੀ ਵਿੱਚੇ ਦੇ ਲੈ ਕੇ ਤੇ ਬੰਨ ਨਾ ਬੰਨ ਬੰਨ ਖੰਮਣੀ ਉੱਤੇ।
ਵਿੱਚੇ ਆ ਬੰਦੇ ਖੰਬਣੀ ਆ ਪੁੱਤ, ਉਹ ਉੱਥੇ ਬੰਦੇ, ਉੱਪਰ ਬੰਦੇ, ਉਹ ਉੱਥੇ
ਮੈਨੂੰ ਬੰਨਣਾ
ਇਹ ਇੱਥੇ ਬੰਨ, ਇੱਥੇ ਇੱਥੇ। ਲੈ ਫੜ ਡੱਬਾ ਨਾ ਸਿੱਧੀ ਕਿਤੇ ਗੁਲਾਬ ਜਾਮਣਾ ਮਿੱਟੀ ਘੁੰਮਣ। ਚੱਲ ਬੰਨ ਇੱਥੇ।
ਮੈਨੂੰ ਬੰਨਣਾ ਇੱਥੇ।
ਹਾਂ ਬੰਨ ਇੱਥੇ,
ਬਾਏਂ ਘਮਾ ਕੇ ਬੰਦੇ, ਗੱਠ ਦੇ ਦੇ ਆਪ ਉਹਦੇ ਦੇ ਹੁਣ।
ਬੰਦ ਬੰਦ ਨਹੀਂ ਗੱਠ ਦੇ ਦੇ ਵਿੱਚ ਨੂੰ ਗੱਠ। ਹੈਂ
ਲੈ
ਲੈ ਬੰਨਤੀ ਬੰਨਤੀ ਬੰਨਤੀ, ਬਸ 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 ਠੀਕ ਹੈ, ਬਸ ਠੀਕ ਹੈ। ਇਹ ਬੱਲਾ ਇਹਦਾ ਕਾਰੀਗਰ ਹੈ। ਲੈ ਫਿਰ ਟੇਕ ਦੇ ਹੁਣ ਮੱਥਾ, ਲੈ ਮੱਥਾ ਟੇਕ ਇੱਥੇ ਥੋੜੀ ਤੋੜ ਕੇ ਰੱਖ ਦੇ ਉੱਪਰ, ਥੋੜੀ ਤੋੜ ਕੇ ਰੱਖ ਦੇ। ਲੈ ਬਈ ਇੱਥੇ
ਤੇ
ਇੱਥੇ ਰੱਖ।
ਰੱਖ ਦੇ। ਵਾਹਿਗੁਰੂ ਜੀ ਬਸ ਮੱਥਾ ਟੇਕ। ਹੁਣ ਕਹਾਂ ਕਿੰਨਾ ਕਿੰਨਾ ਨਿਕਲਣਾ ਚਾਹੀਦਾ, ਕਿੰਨਾ ਕਿੰਨਾ ਨਿਕਲਣਾ ਚਾਹੀਦਾ ਗੱਲਾਂ?
ਹੈ ਸੱਤ ਸੌ ਕੁਆਂਟਲ।
ਸੱਤ ਸੌ ਕੁਆਂਟਲ ਹਾਂ ਨਿਕਲਣਾ ਚਾਹੀਦਾ, ਛੇ ਕੇ ਜਗ੍ਹਾ ਇੰਨੀ ਨਿਕਲਣਾ ਚਾਹੀਦਾ। ਸੱਤ ਸੌ ਕੋ ਲਾਓ ਕਰਤੀ ਭਵਿੱਖਬਾਣੀ ਆ। ਓਏ ਸੱਤ ਸੌ ਨਿਕਲਣਾ ਚਾਹੀਦਾ ਕਹਿੰਦਾ। ਇਹਦਾ ਕਿਹਾ ਪੰਜ ਸੌ ਦਾ ਨਿਕਲਦਾ ਹੀ ਨਿਕਲਦਾ ਨਾ, ਸੱਤ ਸੌ ਕਢਾਵਾਂਗਾ ਨੂੰ। ਪੰਜ ਸੌ ਦਾ ਨਿਕਲਿਆ ਜਾਂਦਾ ਆਪਣਾ ਸਾਢੇ ਪੰਜ ਸੌ।
ये अपना टाइम में निकाल कर छोड़ेगा।
ਮੈਂ ਸੱਤ ਸਾਲ ਦਾ ਨਹੀਂ ਹੈਗਾ, ਮੈਂ ਛੇ ਸਾਲ ਦਾ ਹਾਂ ਜੇ।
ਲੈ ਇਹ ਫੜ। ਹੂੰ ਤੈਨੂੰ ਖਾਣੀ
ਮੈਂ ਨਹੀਂ ਖਾਣੀ, ਮੈਂ ਮਿੱਠਾ ਨਹੀਂ ਖਾਂਦਾ, ਮੈਂ ਮਿੱਠਾ ਨਹੀਂ।
ਮਾੜਾ ਜਿਹਾ ਲੈ ਲੈ, ਮੂੰਹ ਤਾਂ ਮਿੱਠਾ ਕਰ ਲੈ ਪੁੱਤ।
ਲੈ ਵੀ ਕਰੋ ਮੂੰਹ ਮਿੱਠਾ। ਓਏ ਕਰੋ ਮੂੰਹ ਮਿੱਠਾ।
रख दीजिए, बाद में खाऊंगा मैं।
ਫੇਰ ਖਾਣਾ
हाँ जी, पहले काम कर लेते हैं।
ਫੇਰ ਕੁੱਤੇ ਦੀ ਨਿਗਾਹ ਰੱਖਿਓ, ਫਿਰ ਡੱਬਾ ਡੋਲਦਾ ਫਿਰ ਨਾ।
ਇੱਥੇ ਹੀ ਰੱਖ ਦੇ ਤੇ ਕੋਲੇ
ਠੀਕ ਹੈ ਗੱਲ।
ऐसे रख दीजिए,
ਤੈਨੇ ਨਾ ਤੈਨੇ ਨਾ
ਪੂਰੀ ਰੱਖ ਦੇ, ਥੋੜਾ ਦੇ ਦੇ ਬਸ ਮੈਨੂੰ।
ये भगवती पर लेता है फिर खाऊंगा।
ਓਏ ਮਿੱਟੀ ਨਾ ਡਾ ਕਰ,
काम चालू करिए फटाफट, काम चालू करिए, बहुत टाइम हो गया।
ਟਰੈਕਟਰ ਪਤਾ ਰੱਖ ਦੇ ਮਾੜਾ ਜਿਹਾ ਪੂਰਾ।
ਇਹ ਤਾਂ ਇੱਕ ਹੀ ਗੱਲ ਹੈ, ਉੱਧਰ ਵੀ ਰੱਖ ਗਿਆ। ਲੈ ਇੱਧਰ ਵੀ ਰੱਖ ਦੂੰਗਾ ਭਾਈ।
ਲੈ ਕੀੜੀਆਂ ਨਾ ਚੜ੍ਹਦੀ, ਹੁਣ ਮੈਂ ਉਹ ਗੰਨੇ ਪਰੇ ਰੱਖ ਦੇਣਾ।
नहीं, इसको रख दीजिए, बस पच्चीस बजे खा लूंगा।
ਮਾਰ ਸਲਫ 'ਤੇ ਬੈਠ ਚੱਲ।
ਰੱਖਦਾ ਗੰਨੇ ਪੇ, ਇਹੀ ਗੰਨੇ ਦੀ ਚੀਨੀ ਪਈ ਹੋਈ ਆ ਵਿੱਚ, ਇਹੀ ਗੰਨੇ ਦੀ ਚੀਨੀ ਪਈ ਹੋਈ ਆ।
ਚੱਲੀ ਮੜਾ ਆਰਾਮ ਨਾਲੇ।
ਪਾਪਾ,
ਹੂੰ
ਗੰਨੇ ਦੀ ਵਧਾਈ ਮੈਂ ਸਕਾਈ ਸ਼ਾਟ ਖੋਲੂੰਗਾ।
ਇਹਦਾ ਕੰਟਰੋਲਰ ਬਣਨਾ ਪਊਗਾ ਯਾਰ।
ਹੈ
ਹਾਂ ਵੀਰ, ਇਹਦਾ ਕੰਟਰੋਲਰ
ਗੰਨੇ ਦੀ ਵਧਾਈ ਮੈਂ ਨਾ ਸਕਾਈ ਸ਼ਾਟ ਖੋਲੂੰਗਾ ਮੈਂ।
ਹੂੰ ਅੱਛਾ ਕੋਈ ਨਾ।
ਹਾਂ, ਫਿਰ ਉਹ ਉਹ ਮਿੱਟੀ ਦਾ ਹੋਊਗਾ।
ਵਾਹਿਗੁਰੂ ਲੋਚ ਚੱਲੂਗਾ ਨਾ।
ਹੂੰ ਲੋ ਲਾ ਲੈ, ਤੀਆ ਲੋ ਲਾ ਲਈ।
ਪਾਪਾ, ਜਿਹਨੇ ਟਰੈਕਟਰ ਦਵਾਇਆ ਉਹਨੂੰ ਚਲਾਉਣਾ ਨਹੀਂ ਆਂਦਾ। ਜਿਹਨੇ ਜਿਹਨੇ ਸਾਨੂੰ ਟਰੈਕਟਰ ਇਹ ਵਾਲਾ ਦਵਾਇਆ, ਉਹਨੂੰ ਖੁਦ ਨਹੀਂ ਚਲਾਉਣਾ ਆਂਦਾ ਟਰੈਕਟਰ।
ਆਉਂਦਾ ਆਉਂਦਾ ਲੱਗ ਗਿਆ ਚਲਾਉਣਾ।
ਖੁਦ ਚਲਾਉਣ ਲੱਗਿਆ ਜਦ ਤੂੰ ਦੱਸਿਆ
ਚੱਲ ਮਾੜਾ ਜਿਹਾ ਦੇਖਦਾ ਫਿਰ ਮੈਂ।
ਕਾਸ ਹੋਣਾ ਮੜਾ ਜਿਹਾ, ਕਾਸ ਕਾਸ ਹੋਊਗਾ,
ਚੱਲ ਤਾਂ ਮਾੜਾ ਜਿਹਾ, ਚੱਲ ਮਾੜਾ ਜਿਹਾ।
ਚਲੋ ਭਾਈ।
ਕਾਸ ਹੋਊਗਾ।
ਲੋ ਜੀ ਬਾਈ, ਫਾਲੇ ਵਧੀਆ, ਸਿਆੜ ਵਧੀਆ ਕੱਢਦੇ ਆ।
ਬਸ ਠੀਕ ਹੈ। ਸਿਆੜ ਵਧੀਆ ਕੱਢਿਆ ਨੇ ਸਾਲੇ, ਮਿੱਟੀ ਭੋਰਾ ਨਹੀਂ ਵਿੱਚ।
ਹੈਂ, ਮੈਂ ਕਹਿੰਦਾ ਸਿਆੜ ਬਹੁਤ ਸੋਹਣੇ ਕੱਢੇ ਆ, ਖੇਤ ਵੀ ਵਧੀਆ ਬਣਿਆ ਵਾ।
ਹਾਂ, ਸਵਾ ਦੋ ਫੁੱਟ ਸਿਆੜ ਹੈ।
ਹੂੰ ਸਵਾ ਦੋ ਪਰ ਠੀਕ ਆ, ਇੰਨਾ ਤਾਂ ਚਾਹੀਦਾ।
ਇਹਨੂੰ ਛੱਡ ਦਿਆ ਹੁਣ, ਹੁਣ ਤਾਂ ਆਪਣਾ ਕੰਮ ਰਹਿ ਗਿਆ ਚਾਰਾਂ ਦਾ। ਇਹਨੂੰ ਛੱਡੀ ਇੱਧਰ, ਇੱਧਰ ਕਣਕ ਬੀਜਣੀ ਭਾਈ ਵਾਹਿਆ, ਠੀਕ ਨੀ ਗੱਲ? ਟਾਈਮ ਨਾਲ ਵਾਹ ਕੇ ਆ ਜਾਊਂਗਾ ਨੌ ਅੱਠ ਨੌ ਵਜੇ ਨੂੰ।
ਬਸ ਚੱਲਿਆ ਮੈਂ ਹੁਣ।
ਜਾ ਆਪਣਾ ਸਾਜਰੇ, ਠੀਕ ਨੀ? ਤੇਲ ਦੀ ਟੈਂਕੀ ਭਰਾ ਲਈ ਆ ਥੱਲੇ ਆ।
ਹੁਣ ਇੰਨਾ ਫਰਕ ਰੱਖੀ ਮਾੜਾ ਜਿਹਾ ਤੇ ਦੇਖ ਕੇ ਕਿਤੇ ਸਿਆੜ ਚ ਮਿੱਟੀ ਕਰੀ ਜਾ।
ਬਾ ਮੈਂ ਆਪੇ ਸੈੱਟ ਕਰ ਲੈਣਾ ਹੁਣ। ਕੰਟਰੋਲਰ ਕੰਟਰੋਲਰ ਤਾਂ ਨਹੀਂ ਬਣਨਾ ਹੀ ਲੋੜ, ਥੱਲੇ ਹੀ ਛੱਡਿਆ ਪਿਆ।
ਕੁਛ ਨਹੀਂ, ਸਾਰਾ ਥੱਲੇ ਛੱਡਿਆ ਵਾ।
ਬਸ ਠੀਕ ਆ,
ਜੇ ਥੋੜਾ ਜਿਹਾ ਜ਼ਿਆਦਾ ਲੱਗਦਾ ਕਿਤੇ ਜੜਾਂ ਵੱਸਦੀ ਵਿੱਚ ਕਿਤੇ ਹਲਕੀ ਹਲਕੀ ਚੱਕ ਕੇ ਰੋਕ ਕੇ ਕਰ ਲੇਗਾ। ਨਹੀਂ ਠੀਕ ਆ ਫਿਰ, ਚੰਗਾ।
ਠੀਕ ਆ, ਓਕੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਲੈ ਉਹ ਭਾਈ ਮਿੱਠੂ, ਉਹ ਮਿੱਠੂ
ਹੂੰ
भाई।
ਬਹੁਤ ਆ ਬੀਜ ਤੁਸੀਂ ਭਰੀਆਂ ਤਿੰਨ ਲਾਈਨਾਂ ਲਾਉਣੀਆਂ, ਤੁਸੀਂ ਜ਼ਿਆਦਾ ਭਰੀਆਂ ਛੱਡੀਆਂ
हाँ हाँ
ਚੱਲ ਕਰੀ ਜਾਣ ਦੇ।
ਹੈਂ,
ਨਾ ਨਾ ਠੀਕ ਆ।
ਤਿੰਨ ਲਾਈਨਾਂ ਲੱਗਣੀ ਚਾਹੀਦੀ ਸੀ।
तीन लाइन हो गया ना इकट्ठा, तो दो भरी है, दो दो भरी ना।
ਹੈਂ ਆਹੋ, ਜੇ ਇੱਧਰ ਤੇ ਇੱਥੇ ਸਹੀ ਆ ਗਿਆ, ਉੱਧਰ ਤੇ ਉੱਥੇ ਸਹੀ ਆ ਜਾਣਾ ਹੈਨਾ।
हाँ ठीक है, दो दो
चार लाइना हो गया,
ਹੂੰ
ਠੀਕ ਹੈ
चार लाइन।
ਠੀਕ ਹੈ ਠੀਕ ਹੈ। ਬੀਜ ਦੂੰਗਾ ਸ਼ਾਮ ਤਾਈਂ। ਹੋ ਗਿਲਤਾ ਬਹੁਤ ਆ ਵੀਰ
खाली बढ़ने भर देरी है।
ਵਾਧੂ ਆ।
ਹਨਾ, ਤਕੜਾ ਹੋਗਾ ਤੂੰ ਪਹਿਲੇ
गाना तो बहुत तगड़ा होगा।
ਗੰਨਾ ਗੰਨਾ
ਕਹੇਗਾ ਬਹੁਤ ਤਕੜਾ ਹੋਗਾ, ਹੁੰਦਾ ਵੀ ਤਕੜਾ ਹੀ ਹੈ।
जमीन पूरा बन गया अब।
ਹਾਂ
ਬੂਟਾ ਲਾਉਣਾ ਇਹਦੇ ਚ, ਹੌਲਾ ਰਹੂਗਾ ਗੰਨਾ ਇਹਦੇ।
बूटा लाना
ਹੂੰ ਚਾਰ ਚਾਰ ਕਿੱਲੇ ਬੂਟੇ ਲਾ ਦੇਣੇ ਐਤਕੀ,
ਬੂਟਾ ਲਾਉਣਾ ਇਹਦੇ ਚ ਚਾਰ ਪੰਜ ਕਿੱਲੇ ਬੂਟਾ ਲਾਉਣੇ ਆ ਹੁਣ। ਹਾਂ
बढ़िया।
ਚਾਰ ਪੈਸੇ ਆ ਜੂਗੇ।
ਠੀਕ ਨੀ ਗੱਲ?
ਜੀਰੀ ਨੇ ਤਾਂ ਐਤਕੀ ਰਗੜੇ ਚੰਗੇ ਹਨ।
ਗਾਡਰ ਲੈ ਲੈ ਮੈਂ ਪੰਜ ਹੁਣ ਛੇ, ਹੁਣ ਟੀਨਾ ਪਾਣੀ ਆ ਮੋਟਰ ਪਰ ਹੌਲੀ ਹੌਲੀ ਆ ਤਾਂ ਦੇਖਦਾ ਹੈ।
हम्म हाँ जी।
ਹੈਂ ਪਰ ਤੁਸੀਂ ਦੂਰੇ ਲੋਟ ਹੈ ਮੋਟਰ ਤੇ ਦੂਰੇ, ਠੀਕ ਹੈ ਪਿੰਡ ਤੇ।
बूटा खोल मलाई।
ਹਾਂ ਅੱਛੀ ਛੋਟੀ ਰੱਖਿਓ, ਠੀਕ ਹੈ ਨਾ, ਸਿੱਧਾ
ਪੱਚੀ ਹਜ਼ਾਰ ਜਿਹੀ ਜੀ ਮਰਜ਼ੀ ਰੱਖਿਓ, ਬਸ ਬਿੰਗੀ ਨਾ ਰੱਖਿਓ ਬਸ।
ਪੈਰ ਰੱਖੀਓ ਪੱਛੀ ਪਰ,
खाली सीधी होना चाहिए,
ਹਾਂ, ਸਿੱਧੀ
पट
ਪੱਛੀ
ਚਾਹੀਦੀ ਬੱਚੀ।
नहीं, पट नहीं होना चाहिए।
'ਤੇ ਪੈਰ ਰੱਖਿਓ।
ਹਾਂ ਬਸ ਪੱਛੀ ਜਿਹੀ ਜੀ ਮਰਜ਼ੀ ਵੱਢ ਦੋ, ਕੋਈ ਚੱਕਰ ਨਹੀਂ ਹੈਗਾ, ਜੰਮੇ ਆਉਂਦੀ ਆ ਪੱਛੀ।
ਹਾਂ ਜ਼ਿਆਦਾ ਬੜੀ ਵੀ ਨਾ ਵੱਢਦੇ ਹੁਣ ਪਹਿਲਾਂ ਵੱਢੂਗਾ ਸਾਰੇ ਗੰਨਾ।
जितना बड़ा होता है ना उतना छेती जमता है, ज़्यादा छोटा ना सूख जाता है।
ਉਹ ਚੱਲ ਠੀਕ ਹੈ, ਜੰਮਦਾ ਤੇ ਸਾਨੂੰ ਆਏ ਸਾਡੇ ਮੁੱਠੇ ਚੱਕਣਾ ਸਿਖਾਲਾ ਸਾਨੂੰ, ਹੋਰ ਕੁਝ ਨਹੀਂ ਹੈਗਾ ਇਹਨਾਂ ਨੂੰ।
ਨਹੀਂ ਤੂੰ ਕਰਨ ਦੇ ਜਿੱਦਾਂ ਬੀਜ ਦੇ ਬੀਜਣ ਦੇ, ਗੰਨਾ ਮਾੜਾ ਹੁੰਦਾ ਤੇਰਾ ਬੀਜ ਦੇ ਹਰੇਕ ਸਾਲ।
ਗੰਨਾ ਬਥੇਰਾ ਹੁੰਦਾ ਹੈ।
ਬਸ ਫਿਰ ਮੈਂ ਤਾਂ ਇਹਨਾਂ ਨੂੰ ਕਹਿਣ ਦੀ ਹਟ ਗਿਆ ਵੀ ਬੀਜ ਦੇਣਾ ਇਹਨਾਂ ਨਾਲ।
ਫੇਰ ਮੇਰੀ ਗੱਲ ਸੁਣ, ਹੁਣ ਸਾਰਾ ਹੀ ਪਹਿਲਾਂ ਵੱਢੂਗਾ ਫੇਰ ਕੋਈ ਕਰਨ ਲੱਗਣਾ, ਫੇਰ ਤੂੰ ਤਾਂ ਟਰੈਕਟਰ ਘਰ ਨੂੰ ਲੈ ਜੀ ਹੱਥ ਵੀਰ, ਹੈ ਕਿ ਨਹੀਂ?
ਚੱਲਿਆ ਵਾ ਮੈਂ ਲੈ ਕੇ। ਹੂੰ
दो दो घंटा लगेगा, एक डेढ़ एक डेढ़ घंटा लगेगा बटाई में।
ਇੱਕ ਡੇਢ ਘੰਟੇ ਵੱਢ ਦੂੰਗੇ।
हाँ
ਇੱਕ ਵੱਜ ਗਿਆ ਹੁਣ, ਦੇਖ ਲੈ ਤੂੰ, ਮੰਨ ਕੇ ਚੱਲ ਪੌਣੇ ਇੱਕ ਹੋ ਗਿਆ, ਦੋ ਵਜੇ ਵੱਢ ਦੂੰਗੇ ਸਵਾ ਘੰਟੇ ਚ,
ए, एक बज गया। तीन बजे तक। हाँ तीन बजे से चालू कर देंगे बिजाई।
ਤਿੰਨ ਵਜੇ ਤੇ ਬੀਜ ਹੋ ਜਾਣਾ, ਫਿਰ ਬੀਜ ਹੋ ਜਾਊਗਾ।
हाँ ढाई तीन बजे से आराम से। बीजने में थोड़ी टाइम लगेगा।
ਹੂੰ ਹੋ ਗਿਆ ਬਸ ਠੀਕ ਹੈ।
पच्चीस बटा गया हो गया।
ਮੈਂ ਵੀ ਮੰਡ ਮਾ ਜਾਣਾ ਪਾਣੀ ਦੇਖਣ, ਜਵੀ ਨਹੀਂ ਚੱਲਦਾ।
एक
ਹਾਂ, ਚੱਲਦੀ ਹੈ ਲੈ, ਚੱਲਦੀ ਲਾਈਟ।
ਮੇਰਾ ਕਹਿਰਾ ਭਰ ਜਾਣਾ ਜਾਨੂੰ ਮੁੰਡਾ ਛੱਡ ਕੇ ਆਉਣਾ ਮੈਂ। ਹਾਂ, ਲਾਈਟ ਚੱਲਦੀ ਹੈ, ਗਾਹਾਂ ਨੱਕਾ ਮੋੜਿਆ ਇਹ ਤਾਂ ਮੈਂ, ਠੀਕ ਨੀ?
ਠੀਕ ਆ, ਚੱਲ ਫਿਰ ਚੱਲੀਏ।
ਚੱਲ ਤੂੰ ਆਪਣਾ ਟਰੈਕਟਰ ਮੋਟਰ ਖੜਾਉਂਗਾ ਟਰੇਲਾ ਖੋਲਿਆ ਆਉਣਾ ਉਹਦਾ।
ਹਾਂ, ਖੋਲ ਲਿਆਉਣਾ, ਕਿਆ ਕਰਾਉਣਾ ਤੇ ਜੇ ਭਰੀਆਂ ਘਸੀਆਂ ਵਾ ਘਟੀਆਂ ਮਾੜੀਆਂ ਮੋਟੀਆਂ ਸਕੰਜੇ 'ਚ ਲੱਦ ਲਿਆਉਂਗੇ ਇੱਕ ਦੋ ਚਾਰ।
ਆ ਪੈਪ ਰੱਖ ਲੈ ਵਿੱਚ, ਡਾਲਾ ਲਵਾ ਲੈ ਇਹਨਾਂ
हम्म
ਹੈ ਕਿ ਨਹੀਂ? ਆਹੋ, ਚੱਲ ਚੱਲੀਏ।
ਚੱਲ ਚੱਲੀਏ,
ਮੈਂ ਤਾਂ ਚੱਲਿਆ ਸਕੂਲ ਨੂੰ ਸਿੱਧਾ, ਇੱਧਰ ਨੂੰ ਬਾਹਰੇ ਬਾਹਰੇ ਬਾਹਰ ਲੱਗ ਜਾਣਾ ਮੈਂ ਤਾਂ ਫਿਰ ਸਿੱਧਾ ਮੈਂ ਮੰਡ ਜਾਣਾ ਮੈਂ।
ਜਾ ਜਾ
लो रे, पैसा पा दीजिए, वो बंदा आज गाड़ी पकड़ेगा।
ਤੂੰ ਫਾਲੇ ਪਾ ਲਾ।
ਪਾ ਦਿੰਦਾ ਕੋਈ ਨਾ।
ਕਿਆ ਬੰਦਿਆਂ ਨੇ ਆਉਣਾ ਹੈ?
आएगा चार पांच बंदा।
ਠੀਕ ਹੈ। ਹਾਂ ਵੀਰ, ਫਾਲੇ ਪਾ ਲਾ ਜੱਲੇ ਵਾਲੇ।
और संजय ये खत्म पाओ बेटे,
ਲੱਡੂਆਂ ਦਾ ਅੱਧਾ ਕਿਲੋ ਡੱਬਾ ਲਿਆ, ਤਿੰਨੇ ਬੰਦੇ ਆ। ਖੰਮਣੀ ਖੁੰਮਣੀ ਲਿਆ, ਫਿਰ ਕਿ ਲੱਗੀ ਸਿਆੜ ਕੱਢਣ।
ਲੱਡੂ ਨਹੀਂ ਲਿਆਉਣੇ, ਬੇਸਣ ਦੀ ਬਰਫੀ ਲਿਆਉਣੀ ਅੱਜ।
बेसन का बर्फी नहीं,
ਹੂੰ,
ਲੈ ਪੁੱਛ ਲੈ, ਲੱਡੂ ਠੀਕ ਹੈ ਇਹਨਾਂ ਨੂੰ।
रसगुल्ले ले आइएगा।
ਰਸਗੁੱਲਾ ਤੇ ਰਸਗੁੱਲੇ ਲਿਆਉਂਗੇ
हाँ,
ਰਸਗੁੱਲਾ
जो रेट लड्डू का है, जो रेट भी रसगुल्ला का भी है।
ਰੇਟ ਤਾਂ ਬਰਾਬਰ ਹੀ ਹੈ।
हाँ
ਰੇੜ।
ਜਿਹੜਾ ਲੱਡੂ ਹੈ ਲੱਡੂ ਹੈ, ਰਸਗੁੱਲਾ ਆਪਣੀ ਜਗ੍ਹਾ, ਲੱਡੂ ਆਪਣੀ ਜਗ੍ਹਾ, ਬਰਫੀ ਵੇਸਣ ਦੀ ਆਪਣੀ ਜਗ੍ਹਾ।
ना, बर्फी बेकार, पहले जैसा नहीं रहता।
ਰਸਗੁੱਲਾ ਲਿਆ ਦੀ ਭਾਈ, ਰਸਗੁੱਲਾ ਲਿਆ ਦੀ।
ਚੱਲ ਠੀਕ ਹੈ।
ਚੱਲਿਆ ਮੈਂ।
ਇਹਨਾਂ ਦਾ ਵੀ ਉਹੀ ਕੰਮ ਹੈ ਵੀ ਹੇ ਲੈ ਹੇ ਲੈ, ਡਾਲਾ ਖੁੱਲਿਆ ਨਹੀਂ ਹੈ,
ਹੇ ਲੈ ਹੇ, ਬਿਜਲੀ ਵਾਲੇ ਮੰਗਣਾ। ਲੈ ਆਏ ਦੇ ਵੇ ਮੂੰਹ ਨਾ ਫੁੱਟੀ ਪੇ ਡਾਲੇ ਪਰ।
ਜ਼ੋਰ ਲਾਉਂਦੇ ਨਹੀਂ, ਉਹ ਡਾਲਾ ਫੜੀ ਖੜਾ ਦੱਸ।
वो हटा दे होगा हाथ के,
ਇੱਥੇ ਟੱਕ ਜਾ ਲਾ ਲੋ,
बस कोई बात नहीं, चला जाएगा।
ਰੰਗ ਹੁੰਦਾ ਯਾਰ, ਫੱਟਾ ਵੀ ਖਾ ਲਿਆ ਥੱਲੇ ਤੇ ਹੈ।
ਕਰ ਦੋ ਸੈੱਟ। ਗੰਨਾ ਤੂੜੀ ਥੱਲੇ ਪਿਆ ਦਾ ਇਹ
ਖਰਾਬ ਕਰਤਾ ਕੰਮ ਇਹ ਤਾਂ ਤੁਸੀਂ ਬਹੁਤ।
ਕਰ ਦਿੰਦੇ ਸੁਰੰਗ ਘਸਾ ਦੇਣਾ ਇਹਨਾਂ ਨੇ। ਹੁਣ ਤੀਹ ਪੈਂਤੀ ਪਰਚੇ ਲੱਦਣੇ ਆ, ਆਪੇ ਰਫਲ ਦੀ ਜੱਗ ਉਧਰ ਜਾਣੀ ਆ। ਦੇਖਤਾ
आज चका ना,
पहले यहाँ तो चक्का नहीं।
ਚੱਕ ਦੋ ਫੱਟੇ, ਬੀਜ ਮੋਟਾ ਹੈ।
ये चका ना, वो आगे करेंगे।
ਬੀਜ ਮੋਟਾ ਹੈ, ਪੈਣਾ ਵੀ ਖਾਸਾ ਸਾਲਾ ਇਹ।
ਹੈਂ, ਹਾਂ ਚੱਲ।
ਛੇ ਕੁ ਵਿੱਘੇ ਜਗ੍ਹਾ ਹੈ, ਛੇ ਵਿੱਘੇ ਚ ਪੈ ਜਾਣਾ ਇਹ ਚਾਲੀ ਕੁਆਂਟਲ।
ਓਏ ਹੋ ਗਿਆ ਪਚਾਸੀ ਭਰੀਆਂ।
हाँ जी,
ਭਰੀ ਵੀ ਭਾਰੀ ਹੈ ਬਾਈ, ਭਰੀ ਵੀ ਦੇਖ ਲੈ ਕਹੀ ਜੀ ਹੈ।
ਹੂੰ,
ਪੰਜਾਹ ਪੰਜਾਹ ਕਿਲੋ ਦੀ ਹੈਗੀ
हाँ, होगा आराम।
ਬਸ ਫਿਰ। ਜੇ ਪੰਜਾਹ ਪੰਜਾਹ ਕਿਲੋ ਦੀ ਹੋਈ ਅੱਸੀ ਪਚਾਸੀ ਭਰੀਆਂ ਹੈ,
ਹੋ ਗਿਆ ਪੂਰਾ ਫੇਰ ਤਾਂ।
ਪਚਾਸੀ ਪੰਜਾਹ ਪੰਜਾਹ ਕਿਲੋ ਦੀ।
ਚਾਲੀ ਕੁਆਂਟਲ ਸਿੱਧਾ ਹੋ ਗਿਆ, ਬਿਆਲੀ ਕੁਆਂਟਲ ਹੋ ਗਿਆ, ਬਿਆਲੀ ਤਰਤਾਲੀ।
ਹਾਂ, ਚਲੇ ਜਾਣਾ ਫਿਰ ਤਾਂ।
ਹੂੰ,
ਵਜਨ ਤਾਂ ਹੋ ਗਿਆ, ਗੰਨਾ ਵੀ ਦੇਖ ਲੈ ਗੱਡੀ ਟੇਢਾ ਹੋਇਆ। ਹੋ ਤੇਰਾ ਬਾਂਹ ਭਰ ਗਿਆ ਪੈਰ ਵਾਲਾ। ਮਿੱਠਾ ਹੈ ਗੰਨਾ? ਬਸ ਠੀਕ ਹੈ। ਚੀਨੀ ਹੁਣ ਗਾਹਾਂ ਨੂੰ ਇਹਦੀ
ਬਾਜੇ ਨੂੰ ਜ਼ੋਰ ਲਾ ਕੇ ਨਿਬੇੜ ਦੋ, ਕੱਲ੍ਹ ਨੂੰ ਕਣਕ ਬੀਜਣੀ ਆ ਮੈਂ।
ਅੱਜ ਖਿੱਚ ਦੋ ਕੰਮ ਨੂੰ।
बीज में आज
ਹਾਂ
ਆਪਣੇ ਪਿੰਡ ਨੂੰ ਲੰਘੂਗਾ ਟਰਾਲਾ ਨਾ ਇਹ, ਇੱਧਰ ਨੂੰ ਤਾਰ ਨਾਲ ਨਾ ਲੱਗ ਜਾਵੇ ਕਿਧਰੇ, ਖੜਾ ਹੋਣਾ ਗੰਨਾ ਯਾਰ।
ਕੀ
तार नहीं लगे मुरा
बाहरे बाहरे ले चलेंगे।
ਹੈਂ, ਕਿਤੇ ਉਹੀ ਕੰਮ ਹੋ ਜਾਵੇ।
पौल में चल जाएगा, पौल में
ਇੰਨਾ ਲੰਬਾ ਤਾਂ ਨਹੀਂ ਹੈਗਾ ਗੰਨਾ ਯਾਰ, ਵੱਢ ਕੇ ਪਾਈ ਵੀ ਪੱਛੀ ਨਾ ਰੇਕ ਰੇਕ ਪੱਛੀ ਵੱਢ ਕੇ ਪਾਈ ਵੀ ਇਹਨਾਂ ਨੇ।
बटा हुआ है,
हाँ, हर एक पच्ची बटा हुआ है एक बिंग।
ਹੂੰ,
लंग जाएगा, लंबा नहीं जाएगा।
ਦੇਖ
ਇੱਕ ਲਾਈਟ ਵੀ ਆਈ ਵੀ ਆ ਨੇ ਪਿੰਡ ਨੂੰ ਘੁਮਾਤੀ ਤਾਂ ਵੀ ਸਿੱਧਾ ਟੱਪਰੀਆਂ।
ਆਹੋ, ਉਧਰ ਨੂੰ ਲੰਘ ਜੂ।
ਠੀਕ ਨਹੀਂ ਗੱਲ?
ਹੂੰ,
ਉਧਰ ਨੂੰ ਕੋਈ ਰੁਕਾਵਟ ਨਹੀਂ ਹੈਗੀ।
ਹੋਰ
हाँ, इसमें चल जाएगा।
ਹਾਂ
वो जीजा का खेत है, इसमें है।
ਆਹੋ,
ਹੂੰ।
ਤਾਰਾਂ ਤੂਰਾਂ ਲੱਗਣ ਦਾ ਖਤਰਾ ਆਏਗਾ ਹੁਣ।
नहीं भाई, जाएगा।
ਲੋ ਜੀ, ਫਿਰ ਅੱਜ ਭਾਈ ਬੀਜ ਕੇ ਗੰਨਾ।
ਇਹਦੇ ਹਾਲੇ ਪਰਾਲੀ ਹੁਣ ਵੀ ਦੇਖ ਲੈ, ਮਾੜੇ ਮਰੀ ਪਏ ਧਾਨ ਵੀ ਵੱਢੀ ਜਾਂਦੇ ਆ ਪਰਾਲੀ।
ਪਰਾਲੀ ਹੁੰਦੀ ਓ ਨਹੀਂ ਪੂਰੀ।
ਹੈਂ
ਕੱਲ ਉਹਨਾਂ ਦੇ ਜਿੱਥੇ ਮੈਂ ਬੀਜ ਗਿਆ ਕਣਕ ਬਾਈ ਇਹਨਾਂ ਦੇ, ਗੁਲਾਬ ਇਹਨਾਂ ਦੇ, ਉਹਨਾਂ ਦੇ ਦੇਖ ਲੈ ਕੋਈ ਅੱਗ ਨਹੀਂ, ਕੋਈ ਕੁਛ ਨਹੀਂ।
ਹਾਂ ਹਾਂ
ਉਹਨਾਂ ਨੇ ਮਲਚਰ ਮਾਰ ਕੇ ਦੰਦ ਜੇ ਲਿਆਂਦੇ ਵੇ ਬੜੇ ਜੇ, ਉਹ ਘੁਮਾਤੇ ਦੂਰੇ।
ਆਪ ਦੇਖਿਆ ਮੈਂ,
ਸੁਪਰ ਸੀਡਰ ਨਾਲ ਪਰਾਲੀ ਦਾ ਪਤਾ ਵੀ ਨਹੀਂ ਲੱਗਾ ਕਿੱਥੇ ਗਈ।
ਨਾਲੇ ਖੇਤ ਨਾਲ ਪਾਣੀ ਪੀ ਲੈਣਾ ਮੀਂਹ ਗਿਣੀ ਚ।
ਹਾਂ, ਪਤਾ ਵੀ ਨਹੀਂ ਲੱਗਾ ਕਿੱਥੇ ਗਈ।
ਹਾਂ,
ਹੂੰ ਪਰਾਲੀ।
ਜਿਹੜੀ ਹੁਣ ਤੇ ਲੇਟ ਹੁੰਦੀ ਹੈ ਨਾ ਕਣਕ, ਰੌਣੀ ਕਰਨੇ ਪੈ ਜਾਣੇ ਮਿੱਤਰ।
ਹੂੰ, ਉਹਨਾਂ ਦੇ ਤਾਂ ਘੇਰੇ ਹੀ ਬਹੁਤ ਬੜੇ ਬੜੇ ਆ।
ਆਹ ਖੇਤ ਰੌਣੀ ਕਰਨੇ ਪੈ ਜਾਣੇ।
ਹੁਣ ਐਂ ਦੇਖ ਲੈ, ਉਰੇ ਖੜਾ ਜਿੱਥੇ ਮੈਂ, ਉਹ ਟਰੈਕਟਰ ਦੇ ਲੈ ਕਿੱਥੇ ਚੱਲਦਾ।
ਹਾਂ, ਉਹ
ਹਾਂ, ਇੱਥੇ ਵੀ ਲੰਬੇ ਘੇਰੇ ਜਾਂਦੇ ਦਾ ਟਰੈਕਟਰ।
ਬੰਦਾ ਉਹ ਥੱਕ ਜਾਂਦਾ ਉਹਨਾਂ ਬੈਠ
ਉਹੋ ਜਿਹੇ ਏਰੀਏ 'ਚ ਵਢਾਈ ਦਾ ਵੀ ਨਜ਼ਾਰਾ ਕਰਵਾਉਣ ਦੀ ਦਾ।
ਹੋਰ।
ਆਪਣੇ ਤਾਂ ਉਰੇ ਖੱਤੀਆਂ ਵੱਢਦਾ ਫਿਰੀ ਜਾਂਦਾ ਕਾਲਾ ਚਾਚਾ।
ਉਹ ਕਹਾ ਚਾਚਾ ਜਿਹੇ ਜਿਹਾ ਏਰੀਆ ਹੋ ਜਾਈ ਵੱਢੂਗਾ
ਹਾਂ, ਮੈਂ ਏਰੀਏ ਦੀ ਗੱਲ, ਏਰੀਆ ਬਾਈ ਬਹੁਤ ਖੁੱਲਾ ਉੱਧਰ।
ਫੇਰ,
ਉਹਨਾਂ ਨੇ ਟਰਾਲੇ ਵੀ ਤਾਂ ਹੀ ਬੜੇ ਬਣਾਏ ਵੇ ਲੋਕਾਂ ਨੇ।
ਜਿਹੇ ਜਿਹਾ ਏਰੀਆ ਹੋ ਜਾਈ ਹੈ।
ਹੂੰ, ਆਪਣੇ ਏਰੀਆ ਨਾਲ ਤੇ ਏਰੀਏ ਦਾ ਫਰਕ ਹੈ, ਜ਼ਮੀਨਾਂ ਖੁੱਲੀਆਂ।
ਉਹ ਕੀੜਾ ਨਹੀਂ ਹੈਗਾ ਜਿਹੜੀ ਇੱਕ ਵੀ ਗੰਨੇ ਨੂੰ ਹਨਾ।
ਹੂੰ, ਕੋਈ ਵੀ ਦਾਗੀ ਹੈ ਹੀ ਨਹੀਂ ਗੰਨਾ। ਸਪਰੇਆਂ ਕਰੀਆਂ ਹੋਈਆਂ,
ਪਾੜਾ ਇੱਧਰ ਨੂੰ ਗਿਰੀ ਜਾਂਦਾ ਯਾਰ, ਪਹੇ ਚ ਗਿਰੀ ਜਾਂਦਾ ਅਗਲਾ ਸੁਹਾਗਾ। ਉਹ ਦੇਖੋ ਉਹ ਗਿਰਿਆ ਪਿਆ ਸੁਹਾਗਾ, ਅਗਲਾ ਗੈਲ ਬਾਹਰ ਦਾ ਤੋੜ ਦਿੰਦਾ ਗੰਨੇ ਦਾ। ਹੂੰ, ਤਾਂ ਹੀ ਮੈਂ ਲਾ ਲਾ ਕੇ ਵਢਾਇਆ।
ਪਾਣੀ ਲਾ ਦੇ ਕੇ ਚੱਕ ਦੇ।
ਆਹ ਇੱਕ ਇੱਥੇ ਮਿੱਟੀ ਜਾ ਪਾਉਣਾ, ਖੇਤ ਮਿੱਟੀ ਪਾਉਣੀ ਆ ਥੋੜੀ ਜਿਹੀ ਆ।
ਹੂੰ ਹੂੰ
ਹੋ ਐ ਮੈਂ ਹੀ ਪਾਉਂਗੇ,
ਛਾੜ ਫੋੜਨ ਵਾਲੇ ਕੱਢ ਦਿੰਦੇ ਨਾ।
ਹੋਰ ਨਾਲੇ ਕੱਢਦੇ ਨੇ ਸਾਡੇ ਇਹਨੂੰ ਹੈ।
ਇਹਨੂੰ ਐਂ ਖੜਾ ਦੂੰਗੇ, ਇਹਨੂੰ ਐਂ ਲੱਦ ਕੇ ਖੜਾ ਦੂੰਗੇ।
ਆਹੋ, ਗੰਨਾ ਤਾਰ ਕੇ ਉੱਥੇ ਇਹਨਾਂ ਨੇ ਵੱਢਣ ਲੱਗ ਜਾਣਾ, ਟਰੈਕਟਰ ਲਿਆ ਘਰ ਨੂੰ।
ਚਲੋ ਬਸ ਫਰੀਦੇ ਨਾਲੇ ਪਾ ਲੈ ਜਾਂਦੇ ਫਾਲੇ।
ਠੀਕ ਨੀ ਗੱਲ? ਫਾਲੇ ਦਾ ਦੂਏ ਨਾਲ ਪਾਉਂਗੇ ਤਾਂ ਟਾਇਰ ਫਲੇ ਇੰਨੇ ਚੌੜੇ ਐ।
ਆਹੋ, ਇਹਨੇ ਊਂ ਵੀ ਦੱਬੀ ਜਾਣਾ।
ਹਾਂ,
ਖੇਤ ਤਿਆਰ ਹੈ ਨਾ?
ਇਹ ਤਾਂ ਫੱਕਰ ਮਾਰਤੀ।
ਬਸ ਠੀਕ ਆ।
ਹਾਂ ਹਾਂ, ਦੂਰਾ ਨਾ ਰੂਟ ਪਾੜਾ ਦੂਰ ਫਾਲਿਆਂ ਦੀ ਪਾੜ ਰੂਟਾ ਮੀਟਰ ਦੀ ਤੇ ਪਾੜ ਪਹਿਲਾਂ ਵੱਜ ਗਈ ਤੇ ਸ਼ੱਕਰ ਤਾਂ ਬਣਾਤੀ ਉਹਦੀ ਹੁਣ।
ਦੂਰਾ ਪਾਇਆ ਤਾਂ ਰੂਟਾਵੀਟਰ ਨਾਲ ਕਪਾੜੇ ਰੂਟਾਵੀਟਰ ਨਾਲ। ਹੂੰ, ਆਹੋ, ਚਲੋ ਦੇਖਦੇ ਭਾਈ, ਫਿਰ ਬਿਜਾਈ ਕਰਦੇ ਆ ਸ਼ੁਰੂ।
ਹਾਂ, ਹੋਰ ਕੀ।